ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਗੁਰਬਾਣੀ ਗੁਰੂ ਦੇ ਵਿੱਚ ਅਕਾਲ ਪੁਰਖ ਸੱਚੇ ਪਾਤਸ਼ਾਹ ਦਾ ਭੇਦ ਦਿੱਤਾ ਹੈ। ਗੁਰਬਾਣੀ ਗੁਰੂ ਸਾਨੂੰ ਸਮਝਾਉਂਦੇ ਨੇ, ਨ ਰੂਪੁ ਨ ਰੰਗੁ ਨ ਰੇਖ ਕਿਛੁ, ਤ੍ਰੈ ਗੁਣ ਤੇ ਪ੍ਰਭ ਭਿੰਨ, ਤਿਸਹਿ ਬੁਝਾਏ ਨਾਨਕਾ ਜਿਸੁ ਹੋਵੈ ਸੁਪ੍ਰਸੰਨ। ਵੀ ਜਿਹੜੇ ਅਕਾਲ ਪੁਰਖ ਸੱਚੇ ਪਾਤਸ਼ਾਹ ਨੇ, ਪ੍ਰਕਾਸ਼ ਰੂਪ ਨੇ, ਉਹਨਾਂ ਦਾ ਕੋਈ ਰੂਪ ਰੰਗ ਰੇਖ ਨਹੀਂ ਹੈ ਤੇ ਉਹ ਮਾਇਆ ਦੇ ਤਿੰਨਾਂ ਗੁਣਾਂ ਤੋਂ ਉੱਪਰ ਨੇ ਤੇ ਜਿਸ ਨੂੰ ਉਹ ਬੁਝਾ ਦਿੰਦੇ ਨੇ ਆਪਣਾ ਆਪ, ਤੇ ਉਹ ਜਾਣ ਲੈਂਦਾ। ਜਿਵੇਂ ਇੱਕ ਆਪਾਂ ਉਦਾਹਰਣ ਲਈਏ, ਮਹਾਭਾਰਤ ਕਾਲ ਦੇ ਵਿੱਚ ਦਰੋਣਾਚਾਰਿਆ ਗੁਰੂ ਸੀ ਤੇ ਸ਼ਸਤਰ ਵਿੱਦਿਆ ਸਿਖਾਉਂਦੇ ਸੀ ਅਰਜੁਨ ਨੂੰ, ਕਿਉਂਕਿ ਉਹ ਰਾਜੇ ਸੀ, ਰਾਜਿਆਂ ਦੇ ਗੁਰੂ ਸੀ। ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਮੇਰੀ ਸਿਖਾਈ ਹੋਈ ਸ਼ਸਤਰ ਵਿੱਦਿਆ ਤੇ ਮੇਰਾ ਬੱਚਾ ਬਹੁਤ ਅੱਗੇ ਨਿਕਲ ਗਿਆ, ਪਰ ਜਦੋਂ ਉਹਨਾਂ ਨੂੰ ਇਹ ਗਿਆਨ ਹੋਇਆ, ਕਿਸੇ ਨੇ ਦੱਸਿਆ ਕਿ ਏਕਲਵਿਆ ਨਾਮ ਦਾ ਬੰਦਾ, ਜਿਹਨੂੰ ਤੁਸੀਂ ਸਿੱਖਿਆ ਹਜੇ ਨਹੀਂ ਦਿੱਤੀ, ਕਿਉਂਕਿ ਉਹ ਆਮ ਜਿਹਾ ਬੰਦਾ ਹੈ ਤੇ ਤੁਸੀਂ ਰਾਜਿਆਂ ਨੂੰ ਸਿੱਖਿਆ ਦਿੰਦੇ ਹੋ, ਤੇ ਉਹ ਸ਼ਸਤਰ ਵਿੱਦਿਆ ਮਨ ਹੀ ਮਨ 'ਚ ਉਹਨਾਂ ਨੂੰ ਗੁਰੂ ਮੰਨ ਕੇ ਕਰਨ ਲੱਗਾ। ਹੁਣ ਮਨ ਦੇ ਵਿੱਚ ਮੰਨਿਆ ਤੇ ਮਨ ਦੇ ਵਿੱਚ ਕੌਣ ਹੈ? ਪ੍ਰਕਾਸ਼ ਰੂਪ ਅਕਾਲ ਪੁਰਖ ਵਾਹਿਗੁਰੂ। ਅਕਾਲ ਪੁਰਖ ਵਾਹਿਗੁਰੂ ਜਦੋਂ ਆਪ ਸਮਰੱਥ ਹੋ ਕੇ ਗੁਰੂ ਰੂਪ ਧਾਰ ਕੇ, ਜਿਵੇਂ ਆਪਾਂ ਸ਼ਬਦ ਗੁਰੂ ਦੀ ਆਰਾਧਨਾ ਕਰਦੇ ਹਾਂ, ਅਕਾਲ ਪੁਰਖ ਵਾਹਿਗੁਰੂ ਦਾ ਜਿਹੜਾ ਰੂਪ ਹੈ, ਆਪਾਂ ਨੂੰ ਕਿੱਦਾਂ ਪਤਾ ਲੱਗਦਾ? ਪਹਿਲਾਂ ਸ਼ਬਦ ਰੂਪ ਦੇ ਵਿੱਚ ਆਪਾਂ ਸੁਣਦੇ ਹਾਂ, ਨਾਮ ਸੁਣਦੇ ਹਾਂ ਅੰਦਰੋਂ। ਉਵੇਂ ਹੀ ਉਹ ਭਗਤੀ ਕਰਦਾ ਹੋਇਆ ਉਸਨੇ ਸ਼ਸਤਰ ਵਿੱਦਿਆ ਸ਼ੁਰੂ ਕੀਤੀ ਤੇ ਉਹ ਅਰਜੁਨ ਤੋਂ ਵੀ ਅੱਗੇ ਨਿਕਲ ਗਿਆ। ਤੋ ਮਹਾਰਾਜ ਨੇ ਸਾਨੂੰ ਇਹ ਜਣਾਇਆ ਕਿ ਜਿਹੜਾ ਗੁਰਮੁਖ ਪਰਮਾਤਮਾ ਦੀ ਭਗਤੀ ਕਰੇਗਾ, ਪਰਮਾਤਮਾ ਆਪ ਉਹਨੂੰ ਮਿਲਣ ਆਉਣਗੇ। ਜਦ ਕਿ ਆਪਾਂ ਜੇ ਇਤਿਹਾਸ ਦੇਖੀਏ ਤਾਂ ਦਰੋਣਾਚਾਰਿਆ ਜੀ ਨੇ ਉਸ ਗੁਰਮੁਖ ਬੰਦੇ ਦਾ ਅੰਗੂਠਾ ਮੰਗ ਲਿਆ ਸੀ ਗੁਰੂ ਦਕਸ਼ਨਾ ਦੇ ਵਿੱਚ, ਵੀ ਤਾਂ ਕਿ ਉਹ ਸ਼ਸਤਰ ਵਿੱਦਿਆ ਨਾ ਕਰ ਸਕੇ। ਤੇ ਪਰ ਇਹ ਗੁਰਬਾਣੀ ਗੁਰੂ ਮੋਹਰ ਲਾਉਂਦੇ ਨੇ ਵੀ ਜਿਹੜਾ ਨਾਮ ਜਪੇਗਾ, ਜਿਹੜਾ ਗੁਰੂ ਯਾਨੀ ਸ਼ਬਦ ਦੇ ਵਿੱਚ ਸਮਾਏਗਾ, ਜਿਹੜਾ ਸ਼ਬਦ ਦੇ ਵਿੱਚ ਸਮਾ ਕੇ ਇਸ ਖਾਲੀ ਖਲਾ ਦੇ ਵਿੱਚ ਪਰਮਾਤਮਾ ਦੀ ਭਾਲ ਕਰੇਗਾ ਤੇ ਅੰਦਰ ਭਾਲ ਕਰੇਗਾ, ਉਹ ਮੋਕਸ਼ ਨੂੰ ਪ੍ਰਾਪਤ ਹੋਏਗਾ, ਉਸ ਨੂੰ ਉਹ ਅਕਾਲ ਪੁਰਖ ਪ੍ਰਕਾਸ਼ ਰੂਪ ਪਿਤਾ ਦੇ ਦਰਸ਼ਨ ਹੋਣਗੇ। ਸੋ ਇਸ ਕਰਕੇ ਮਾਲਕ ਦੀ ਵੱਧ ਤੋਂ ਵੱਧ ਬੰਦਗੀ ਕਰੀਏ। ਮਾਲਕ ਆਪਣੇ ਬਹੁਤ ਨੇੜੇ ਨੇ, ਸਵਾਸਾਂ ਦੇ ਵਿੱਚ ਨੇ।
ਉਹ ਸਵਾਸ ਦੇ ਕੇ ਸਾਨੂੰ ਜ਼ਿੰਦਾ ਰੱਖ ਰਹੇ ਹੈ ਤੇ ਆਪਾਂ ਨੂੰ ਸਵਾਸ ਗ੍ਰਾਸ ਸਿਮਰਨ ਕਰਕੇ ਜੋ ਜੁਗਤ ਹੈ ਤੇ ਆਪਣੇ ਸਰੀਰ ਰੂਪੀ ਮਾਇਆ ਨੂੰ ਭੁੱਲ ਕੇ ਜ਼ਿਆਦਾ ਤੋਂ ਜ਼ਿਆਦਾ ਆਪਾਂ ਉਸ ਸੁੰਨ ਮੰਡਲ 'ਚ ਬੈਠੀਏ ਜਿੱਥੇ ਮਾਲਕ ਬੈਠੇ ਨੇ। ਤੇ ਜਿਹੜਾ ਧਿਆਨ ਹੈ ਉਹ ਆਪਣੇ ਆਪ ਹੀ ਜਦੋਂ ਮਨ ਇਹ ਸੂਰਜ ਤੇ ਚੰਦਰਮਾ, ਯਾਨੀ ਸੱਜੀ ਤੇ ਖੱਬੀ ਅੱਖ ਨੂੰ ਸੂਰਜ ਚੰਦਰਮਾ ਗੁਰਬਾਣੀ ਕਹਤਾ, ਇਸ ਤੋਂ ਉੱਪਰ ਉੱਠੇਗਾ, ਸੁੰਨ ਵਿੱਚ ਜਾਏਗਾ, ਸ਼ਬਦ ਨੂੰ ਫੜੇਗਾ, ਉਹ ਆਪਣੇ ਆਪ ਹੀ ਧਿਆਨ ਦੇ ਮਾਰਗ ਤੇ ਚੱਲ ਪਏਗਾ। ਸੋ ਇਸ ਕਰਕੇ ਆਪਾਂ ਵੀ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਜੁੜੀਏ, ਵੱਧ ਤੋਂ ਵੱਧ ਸਿਮਰਨ ਕਰੀਏ, ਗਿਆਨ ਹਾਸਲ ਕਰੀਏ ਤੇ ਏਕਲਵਿਆ ਵਾਂਗੂ ਕੱਲਾ ਕੱਲਾ ਸਿੱਖ ਧੁਰੰਦਰ ਬਣੇ। ਕੱਲਾ ਕੱਲਾ ਸਿੱਖ ਜਿਹੜਾ ਹੈ ਉਹ ਇੱਕ ਐਸਾ ਨਾਮ ਜਪੇ ਕਿ ਮਾਲਕ ਉਹਨਾਂ ਤੇ ਖੁਸ਼ ਹੋ ਜਾਣ, ਕਿਉਂਕਿ ਮਾਲਕ ਤਾਂ ਚਾਹੁੰਦੇ ਨੇ ਵਾਹਿਗੁਰੂ ਜੀ ਹਰ ਬੰਦਾ, ਹਰ ਉਹਦਾ ਮਨ ਭੇਜਿਆ ਹੋਇਆ ਯੋਧਾ ਬਣੇ। ਕਹਿੰਦੇ, ਜਾ ਕੋ ਹਰਿ ਰੰਗ ਲਾਗੋ ਇਸ ਜੁਗ ਮੇਂ, ਸੋ ਕਹੀਅਤ ਹੈ ਸੂਰਾ। ਕੱਲਾ ਕੱਲਾ ਮਨ ਸੂਰਮਾ ਬਣੇ ਤੇ ਉਹ ਸਾਰਿਆਂ ਨਾਲ ਪ੍ਰੇਮ ਕਰਦਾ ਹੋਇਆ, ਸੰਸਾਰ ਦੀ ਯਾਤਰਾ 'ਚ ਕਰਦਾ ਹੋਇਆ, ਚਾਹੇ ਉਹ ਏਕਲਵਿਆ ਵਾਂਗੂ ਕੱਲਾ ਹੋ ਜਾਵੇ, ਉਹ ਕੋਈ ਗੱਲ ਮੈਟਰ ਨਹੀਂ ਕਰਦੀ। ਚਾਹੇ ਉਹਨੂੰ ਕੋਈ ਪੁੱਛੇ ਨਾ ਪੁੱਛੇ, ਸੰਸਾਰੀ ਗੁਰੂ ਪੁੱਛੇ ਨਾ ਪੁੱਛੇ, ਪਰ ਭਗਤੀ ਜਿਹੜੀ ਹੈ ਗੁਰਮੁਖ ਪਿਆਰਿਓ ਬਹੁਤ ਜ਼ਰੂਰੀ ਹੈ। ਉਹ ਸਵਾਸ ਸਵਾਸ ਕਰੇ। ਸੋ ਇੰਨੇ ਕੁ ਬਚਨ ਕਰਦੇ ਹੋਏ ਕੋਈ ਅੱਖਰ ਵੱਧ ਘੱਟ ਹੋ ਜਾਂਦਾ ਹੈ, ਆਪ ਜੀ ਸੰਗਤ ਤੇ ਗੁਰੂ ਸਾਹਿਬਾਨ ਬਖਸ਼ਣ ਯੋਗ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।